ਆਪ ਸਭ ਸਰੋਤਿਆਂ ਨੂੰ ਅੱਜ ਦੀ ਗੱਲਬਾਤ ਦੇ ਵਿੱਚ ਜੀ ਆਇਆਂ ਆਖਦੇ ਹੋਏ ਨਿੱਘਾ ਸਵਾਗਤ ਕਰਦੇ ਹਾਂ। ਫਿਰ ਹਾਜ਼ਰ ਹਾਂ ਇੱਕ ਨਵੇਂ ਵਿਸ਼ੇ ਤੇ ਨਵੇਂ ਮੁੱਦੇ ਦੇ ਨਾਲ। ਮਸਲਾ ਹੈ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਦਾ। ਛੇਵੇਂ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮੀਰੀ ਅਤੇ ਪੀਰੀ, ਧਰਮ ਅਤੇ ਰਾਜਨੀਤੀ, ਇਹਨਾਂ ਦੋਹਾਂ ਨੂੰ ਇਕੱਠਿਆਂ ਨਹੀਂ ਕੀਤਾ, ਬਲਕਿ ਧਰਮ ਦੇ ਅਧੀਨ ਰਾਜਨੀਤੀ ਨੂੰ ਕੀਤਾ ਹੈ। ਦੋਵਾਂ ਗੱਲਾਂ ਦੇ ਵਿੱਚ ਫਰਕ ਹੈ। ਜੇ ਅਸੀਂ ਕਹਾਂਗੇ ਕਿ ਰਾਜਨੀਤੀ ਤੇ ਧਰਮ ਨੂੰ ਇਕੱਠਿਆਂ ਕੀਤਾ ਹੈ, ਤਾਂ ਇਹ ਵਿਆਖਿਆ ਬਿਲਕੁਲ ਗਲਤ ਹੈ। ਜੇ ਕਹਾਂਗੇ ਕਿ ਰਾਜਨੀਤੀ ਨੂੰ ਧਰਮ ਦੇ ਅਧੀਨ ਕੀਤਾ ਹੈ, ਤਾਂ ਬਿਲਕੁਲ ਗੱਲ ਸਪਸ਼ਟ ਹੋਵੇਗੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਕੀ ਹੈ। ਰਾਜਨੀਤੀ ਅਮੀਰਾਂ ਦੀ ਖੇਡ ਹੈ, ਅਮੀਰਾਂ ਦੀ ਸ਼ਤਰੰਜ ਹੈ। ਕੋਈ ਵੀ ਸ਼ਾਸਕ ਬੇਰਹਿਮ, ਜ਼ਾਲਮ ਅਤੇ ਨਿਰਦਈ ਹੋ ਸਕਦਾ ਹੈ, ਹੋਏ ਹਨ, ਇਤਿਹਾਸ ਭਰਿਆ ਪਿਆ ਹੈ। ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਵਿਚਾਰਧਾਰਾ, ਜਿਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾਈ ਵਿਚਾਰਧਾਰਾ ਦੇ ਰੂਪ ਵਿੱਚ ਮੁਕੰਮਲ ਕੀਤਾ। ਹਰੇਕ ਗੁਰੂ ਸਾਹਿਬਾਨ ਦਾ ਆਪਣੇ ਸਮੇਂ, ਆਪਣੇ ਕਾਲ ਦੇ ਵਿੱਚ ਆਪਣਾ ਆਪਣਾ ਯੋਗਦਾਨ ਹੈ। ਜਾਂ ਦੂਸਰੇ ਸ਼ਬਦਾਂ ਵਿੱਚ ਇੰਜ ਕਹਿ ਲਈਏ ਕਿ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੇ ਉਸਰਦੇ ਕਿਲ੍ਹੇ ਦੇ, ਉਸ ਦੀਆਂ ਉਸਰਦੀਆਂ ਕੰਧਾਂ ਦੇ ਵਿੱਚ ਹਰੇਕ ਗੁਰੂ ਸਾਹਿਬਾਨ ਦਾ ਆਪਣਾ ਆਪਣਾ ਯੋਗਦਾਨ ਹੈ। ਔਰ ਸਾਡੇ ਚੇਤਿਆਂ ਦੇ ਵਿੱਚ ਰਹੇ, ਜਦ ਅਸੀਂ ਇਹ ਕਹਾਂਗੇ ਹਰੇਕ ਗੁਰੂ, ਤਾਂ ਇਸ ਦਾ ਅਰਥ ਬਹੁਤੇ ਗੁਰੂ ਨਹੀਂ, ਗੁਰੂ ਇੱਕ ਹੀ ਹੈ, ਉਹ ਹੈ ਗੁਰੂ ਨਾਨਕ ਸਾਹਿਬ। ਗੁਰੂ ਨਾਨਕ ਸਾਹਿਬ ਹੀ ਸਰੀਰ ਬਦਲ ਬਦਲ ਕੇ ਗੁਰੂ ਅੰਗਦ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਇਸ ਸਫ਼ਰ ਨੂੰ ਮੁਕੰਮਲ ਕਰਦੇ ਰਹੇ। ਗੱਲ ਅਕਾਲ ਤਖਤ ਸਾਹਿਬ ਨਾਲ ਜੁੜੀ ਹੈ। ਜੇ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਦਾ ਜੋ ਕੁੰਡਾ ਹੈ, ਜੋ ਰਾਜਨੀਤੀ ਦੇ ਉੱਤੇ ਸਥਾਪਿਤ ਕੀਤਾ ਹੋਇਆ ਹੈ, ਤਾਂ ਅਰਥ ਬੜੇ ਸਿੱਧੇ ਸਾਦੇ ਤੇ ਸਪਸ਼ਟ ਹਨ ਕਿ ਧਾਰਮਿਕ ਆਗੂ ਰਾਜਨੀਤਿਕ ਆਗੂਆਂ ਨੂੰ ਗੁਰੂ ਨਾਨਕ ਦੇ ਗੁਣਤੰਤਰੀ ਰਾਜ ਵਿਧਾਨ ਦੇ ਉਲਟ ਜੇ ਗਲਤੀਆਂ ਕਰਨ ਜਾਂ ਕਿਸੇ ਵੀ ਪ੍ਰਕਾਰ ਦੀ ਬਾਦਲਾਂ ਵਾਂਗ ਬੁਰਛਾਗਰਦੀ ਕਰਨ, ਤਾਂ ਉਹਨਾਂ ਨੂੰ ਨੱਥ ਪਾਉਣ। ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ, ਉਸ ਦਾ ਅਧਿਕਾਰ ਖੇਤਰ ਕਿਸੇ ਵੀ ਰਾਜਨੀਤਿਕ ਦਲਾਲ ਦੇ ਅਧੀਨ ਨਹੀਂ ਹਨ। ਅਕਾਲ ਤਖਤ ਸਾਹਿਬ ਜੀ ਦਾ ਪ੍ਰਬੰਧ ਅਤੇ ਅਧਿਕਾਰ ਖੇਤਰ ਸਿਰਫ ਤੇ ਸਿਰਫ ਗੁਰੂ ਪੰਥ ਖਾਲਸਾ ਜੀ ਦੇ ਅਧਿਕਾਰ ਖੇਤਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪ ਹੱਥੀਂ ਬਖਸ਼ਿਸ਼ ਕਰਕੇ ਦਿੱਤਾ ਹੈ। ਅਕਾਲ ਤਖਤ ਸਾਹਿਬ ਤੋਂ ਧਾਰਮਿਕ ਆਗੂਆਂ ਨੇ ਰਾਜਨੀਤਿਕ ਆਗੂਆਂ ਨੂੰ ਦਿਸ਼ਾ ਨਿਰਦੇਸ਼ ਦੇਣੇ ਹਨ ਕਿ ਉਹ ਗੁਰੂ ਨਾਨਕ ਸਾਹਿਬ ਦੇ ਆਉਣ ਵਾਲੇ ਭਵਿੱਖੀ ਰਾਜ ਪ੍ਰਬੰਧ ਦੇ ਵਿੱਚ ਗੁਰੂ ਆਸ਼ੇ ਦੇ ਉਲਟ ਕੋਈ ਫੈਸਲਾ ਨਾ ਲੈ ਸਕਣ, ਗੁਰੂ ਖਾਲਸਾਈ ਵਿਚਾਰਧਾਰਾ ਦੇ ਉਲਟ ਕੋਈ ਕੰਮ ਜਾਂ ਫੈਸਲੇ ਨਾ ਕਰ ਸਕਣ। ਗੁਰੂ ਨਾਨਕ ਵਿਚਾਰਧਾਰਾ ਦੇ ਵਿੱਚ ਕਿਧਰੇ ਵੀ ਚੋਣ ਪ੍ਰਣਾਲੀ ਦਾ ਕੋਈ ਗੁਰਬਾਣੀ ਦੇ ਵਿੱਚ ਇਸ਼ਾਰਾ ਤੱਕ ਵੀ ਨਹੀਂ। ਕਿਤੇ ਵੀ ਵੋਟਾਂ ਰਾਹੀਂ ਆਉਣ ਵਾਲਾ ਸਿੱਖ ਖਾਲਸੇ ਦਾ ਰਾਜ ਪ੍ਰਬੰਧ ਗੁਰੂ ਸਾਹਿਬ ਨੇ ਆਮ ਲੋਕਾਂ ਦੀ ਚੋਣ ਵੋਟਾਂ ਰਾਹੀਂ ਚੁਣਨ ਦਾ ਰਾਹ ਬਿਲਕੁਲ ਨਹੀਂ ਦੱਸਿਆ। ਗੁਰੂ ਸਾਹਿਬਾਂ ਨੇ ਤਾਂ ਗੁਰਬਾਣੀ 'ਚ ਇਹ ਕਿਹਾ, ਤਖਤੇ ਬਹੇ ਤਖਤੇ ਕੀ ਲਾਇਕ। ਜੋ ਕਾਬਲ ਹੈ, ਜੋ ਯੋਗ ਹੈ, ਜਿਸ ਵਿੱਚ ਗੁਣ ਹਨ, ਉਹ ਹੀ ਰਾਜ ਪ੍ਰਬੰਧ ਦਾ ਹਿੱਸਾ ਬਣੇ। ਪਰ ਇੱਥੇ ਕਲਯੁਗ ਦਾ ਉਲਟ ਵਰਤਾਰਾ ਵਰਤਿਆ ਹੋਇਆ ਹੈ। ਇਹ ਵਰਤਾਰਾ 1849 ਦੇ ਵਿੱਚ ਸਿੱਖ ਬਾਦਸ਼ਾਹਤ, ਸਿੱਖ ਸੋਵਰੈਨਟੀ ਦੇ ਤਹਿਸ ਨਹਿਸ ਹੋਣ ਤੋਂ ਬਾਅਦ ਅੰਗਰੇਜ਼ਾਂ ਦੀ ਦੇਖ ਰੇਖ ਦੇ ਵਿੱਚ ਸ਼ੁਰੂ ਹੋ ਕੇ ਵਿਪਰਾਂ ਦੇ ਰਾਜ ਪ੍ਰਬੰਧ ਵਿੱਚ ਪ੍ਰਫੁੱਲਤ ਹੋਇਆ। ਸਿੱਖਾਂ ਨੂੰ ਗੁਲਾਮ ਰੱਖਣ ਦੀਆਂ ਕੋਸ਼ਿਸ਼ਾਂ ਦੀ ਕੜੀ ਵਜੋਂ ਹੀ ਸਿੱਖਾਂ ਦੇ ਵਿਧੀ ਵਿਧਾਨ ਨੂੰ ਸ਼ਤਰੰਜੀ ਖੇਡ ਚਾਲ ਦੇ ਵਿੱਚ ਬਦਲਦਿਆਂ ਸਿੱਖਾਂ ਦੇ ਖਿਲਾਫ ਵਰਤਿਆ। ਉਦਾਹਰਣ ਵਜੋਂ ਜਿਵੇਂ ਸਿੱਖ ਨੇ ਪੰਜ ਸਿੱਖਾਂ ਦੇ ਹੁਕਮ ਨੂੰ ਨਹੀਂ ਮੋੜਨਾ, ਭਾਵ ਕਿ ਪੰਜ ਪਿਆਰਿਆਂ ਦੇ ਹੁਕਮ ਨੂੰ ਨਹੀਂ ਸਿੱਖ ਮੋੜ ਸਕਦਾ। ਅੰਗਰੇਜ਼ ਨੇ ਪੰਜ ਆਪਣੇ ਦਲਾਲ ਲੱਭ ਲਏ, ਜਿਨ੍ਹਾਂ ਨੂੰ ਸਿੱਖ ਬਣਾ ਕੇ ਸਿੱਖ ਪਹਿਰਾਵੇ ਦੇ ਵਿੱਚ ਵਾੜ ਕੇ ਸਿੱਖਾਂ ਦੇ ਉੱਤੇ ਉਹ ਹੁਕਮ ਲਾਉਣੇ ਸ਼ੁਰੂ ਕਰ ਦਿੱਤੇ ਤੇ ਸਿੱਖ ਗੁਰੂ ਨਾਨਕ ਪਾਤਸ਼ਾਹ ਦੀ ਗੁਰਬਾਣੀ ਵਿਧਾਨ ਨੂੰ ਪੜ੍ਹਨ ਤੋਂ ਬਗੈਰ ਅੱਖਾਂ ਮੀਟ ਕੇ ਉਹਨੂੰ ਅੱਜ ਤੱਕ ਮੰਨਦਾ ਰਿਹਾ, ਅਜੇ ਵੀ ਮੰਨ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਵਿਧੀ ਵਿਧਾਨ ਨਾਲ ਖਿਲਵਾੜ ਇੱਥੋਂ ਹੀ ਸ਼ੁਰੂ ਹੋਇਆ ਤੇ ਜਿਸ ਨੂੰ ਮਾਨਤਾ ਅਸੀਂ ਖੁਦ ਦਿੰਦੇ ਰਹੇ ਹਾਂ। ਇੱਕ ਉਦਾਹਰਣ ਹੋਰ ਆਪ ਜੀ ਦੇ ਸਾਹਮਣੇ ਰੱਖਣੀ ਚਾਹਾਂਗਾ। ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਸੁਸ਼ੋਭਿਤ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਭਾਵ ਕਿ ਗੁਰੂ ਦੀ ਬਾਣੀ ਹੀ ਗੁਰਬਾਣੀ ਹੈ ਅਤੇ ਗੁਰਬਾਣੀ ਹੀ ਗੁਰੂ ਹੈ। ਅਤੇ ਇਸ ਗੱਲ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਨਾਂਦੇੜ ਸਾਹਿਬ ਜਾ ਕੇ ਮਾਨਤਾ ਦਿੱਤੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ, ਜਿਸ ਦਾ ਸਿੱਧਾ ਅਤੇ ਸਪਸ਼ਟ ਸ਼ਬਦਾਂ ਦੇ ਵਿੱਚ ਅਰਥ ਹੈ, ਜਿਹੜੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹ ਹੀ ਗੁਰੂ ਹੈ। ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ, ਉਹ ਗੁਰੂ ਦਾ ਰੁਤਬਾ ਨਹੀਂ ਰੱਖਦੀ। ਇਸ ਤੋਂ ਅੱਗੇ ਮੈਂ ਹੋਰ ਕੋਈ ਵਿਆਖਿਆ ਨਹੀਂ ਦੇਣਾ ਚਾਹੁੰਦਾ, ਸਮਝਦਾਰ ਲਈ ਇਸ਼ਾਰਾ ਕਾਫੀ ਹੈ। ਮੈਂ ਇਹ ਵਿਸਥਾਰ ਇਸ ਲਈ ਦੇ ਰਿਹਾ ਕਿ ਸਾਡਾ ਇੱਕ ਮਸਲਾ ਦੂਸਰੇ ਮਸਲੇ ਨਾਲ ਜੁੜਿਆ ਹੋਇਆ ਹੈ, ਦੂਸਰਾ ਮਸਲਾ ਕਿਸੇ ਤੀਸਰੇ ਮਸਲੇ ਨਾਲ ਜੁੜਿਆ ਹੋਇਆ ਹੈ ਤੇ ਨੁਕਸ ਸਾਨੂੰ ਪਹਿਲੇ ਮਸਲੇ ਤੋਂ ਹੱਲ ਕਰਕੇ ਸ਼ੁਰੂ ਕਰਨਾ ਪੈਣਾ ਹੈ। ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੰਮ ਕਰਨ ਦਾ ਅਧਿਕਾਰ ਖੇਤਰ ਸਿਰਫ ਤੇ ਸਿਰਫ ਖਾਲਸਾ ਪੰਥ ਨੂੰ ਹੀ ਗੁਰੂ ਸਾਹਿਬ ਜੀ ਨੇ ਦਿੱਤਾ ਹੈ, ਤਾਂ ਅਜੋਕੇ ਰਾਜਨੀਤਿਕ ਗੜਗੱਜ ਚੌਧਰੀ ਦਲਾਲ ਇਹ ਇੱਥੋਂ ਆਣ ਕੇ ਚੌਧਰਪੁਣਾ ਕਿਵੇਂ ਕਰਨ ਲੱਗ ਪਏ? ਗਲਤੀ ਸਾਡੀ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਇਹ ਕਿਹਾ ਕਿ ਤੁਸੀਂ ਗੁਰਦੁਆਰਾ ਐਕਟ ਬਣਾ ਦਿਓ। ਕੀ ਉਸ ਵੇਲੇ ਦੇ ਰਾਜਨੀਤਿਕ ਚੌਧਰੀ ਇਸ ਗੱਲ ਨੂੰ ਸਮਝਦੇ ਨਹੀਂ ਸਨ ਕਿ ਰਾਜਨੀਤਿਕ ਐਕਟ ਤੁਸੀਂ ਕਿਸੇ ਹੋਰ ਸਰਕਾਰ ਦੇ ਅਧੀਨ ਬਣਾਓਗੇ ਤਾਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਬਿਨਾਂ ਕਿਸੇ ਹੀਲ ਹੁੱਜਤ ਆਪਣੇ ਆਪ ਹੀ ਕਿਸੇ ਗੈਰ ਸਿੱਖ ਸਰਕਾਰ ਦੇ ਕੋਲ ਪਹੁੰਚ ਜਾਵੇਗਾ? ਅਤੇ ਪਹੁੰਚਿਆ। ਸਰਕਾਰਾਂ ਨੇ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਆਪਣੇ ਦਲਾਲਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਵਾੜਿਆ। ਦਲਾਲਾਂ ਨੇ ਗੁਰਦੁਆਰੇ ਸਾਹਿਬਾਨ ਦੇ ਗ੍ਰੰਥੀਆਂ ਅਤੇ ਜਥੇਦਾਰਾਂ ਦੀਆਂ ਨਿਯੁਕਤੀਆਂ ਨੂੰ ਬਿਨਾਂ ਕਿਸੇ ਕਾਰਨ ਆਪਣੇ ਹੱਥ ਵਿੱਚ ਲੈ ਲਿਆ ਅਤੇ ਖਾਲਸਾ ਪੰਥ ਮੂਕ ਦਰਸ਼ਕ ਇਹ ਸਾਰਾ ਨਾਟਕ ਤੇ ਡਰਾਮਾ ਹੁੰਦਾ ਦੇਖਦਾ ਚੁੱਪ ਰਿਹਾ। ਅੱਜ ਜੋ ਹੋ ਰਿਹਾ ਜਾਂ ਕਈ ਸਾਲਾਂ ਤੋਂ ਹੋ ਰਿਹਾ, ਇਹ ਸਾਰਾ ਸਾਡੀ ਚੁੱਪ ਦਾ ਨਤੀਜਾ ਹੈ। ਕਿਸੇ ਵੀ ਪਹਿਲੀ ਗਲਤੀ, ਪਹਿਲੀ ਹਰਕਤ ਦੇ ਵਿਰੋਧ ਵਿੱਚ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਕੇ ਆਪਣਾ ਰੋਸ ਦਰਜ ਨਹੀਂ ਕਰਦੇ, ਤਾਂ ਦੂਸਰਿਆਂ ਨੂੰ ਰਸਤਾ ਮਿਲ ਜਾਂਦਾ ਹੈ ਅਗਾਂਹ ਹੋਰ ਗਲਤੀਆਂ ਕਰਨ ਦਾ।
ਅਸੀਂ ਇਹ ਮੌਕੇ ਆਪ ਪ੍ਰਦਾਨ ਕੀਤੇ ਹਨ। ਜਿਵੇਂ ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਤਾਂ ਸਾਰੇ ਪੰਜਾਬ ਨੇ ਪੂਰੇ ਪੰਜਾਬ ਦੀਆਂ ਮੁਕੰਮਲ ਸੜਕਾਂ ਨੂੰ ਜਾਮ ਕਰ ਦਿੱਤਾ ਸੀ। ਜਦ ਦੂਸਰੀ ਬੇਅਦਬੀ ਹੋਈ ਤਾਂ ਥੋੜ੍ਹੀ ਜਿਹੀ ਢਿੱਲ ਮੱਠ ਵਰਤੀ, ਤੀਸਰੀ ਤੇ ਹੋਰ ਢਿੱਲ ਮੱਠ ਵਰਤੀ। ਹਜ਼ਾਰਾਂ ਬੇਅਦਬੀਆਂ, ਹਮਲੇ ਗੁਰੂ ਗ੍ਰੰਥ ਸਾਹਿਬ ਤੇ ਹੋਏ। ਕਿਉਂ ਹੋਏ? ਕਿਉਂਕਿ ਅਸੀਂ ਉਹ ਜੋ ਪਹਿਲੀ ਵਾਰ ਕੀਤਾ ਸੀ, ਅਸੀਂ ਦੂਸਰੀ ਤੀਸਰੀ ਵਾਰ ਕਰਨ ਤੋਂ ਚੁੱਪ ਕਰਕੇ ਆਪਣੇ ਘਰਾਂ 'ਚ ਬਹਿ ਗਏ। ਬੁਜ਼ਦਿਲਾਂ ਨੇ ਇੱਥੋਂ ਤੱਕ ਵੀ ਸਲਾਹਾਂ ਦਿੱਤੀਆਂ ਕਿ ਗੁਰਦੁਆਰਿਆਂ ਦੇ ਵਿੱਚ ਕੈਮਰੇ ਲਾ ਲਏ ਜਾਣ। ਨਤੀਜੇ ਸਾਰਿਆਂ ਦੇ ਸਾਹਮਣੇ ਹਨ। ਮੈਂ ਆਪਣੀ ਗੱਲ ਨੂੰ ਇਹਨਾਂ ਬਾਦਲਾਂ ਵੱਲ ਹੁਣ ਲੈ ਕੇ ਆਵਾਂ, ਕਿਉਂਕਿ ਮੈਂ ਚਾਹੁੰਦਾ ਸੀ ਕਿ ਗੱਲ ਨੂੰ ਪੂਰੀ ਵਿਸਥਾਰ ਵਿੱਚ ਦੱਸ ਸਕਾਂ। ਅਕਾਲ ਤਖਤ ਸਾਹਿਬ ਜੀ ਦਾ ਕੰਮ ਤਾਂ ਇਹ ਸੀ ਕਿ ਰਾਜਨੀਤਿਕ ਸਿੱਖ ਆਗੂਆਂ ਦੀਆਂ ਗਲਤੀਆਂ ਦੇ ਉੱਤੇ ਧਰਮ ਦਾ ਕੁੰਡਾ ਲਾ ਕੇ ਰੱਖਣਾ। ਕੁੰਡਾ ਲਾਉਣ ਵਾਸਤੇ ਜਥੇਦਾਰ ਚਾਹੀਦਾ ਹੈ ਤੇ ਜਥੇਦਾਰ ਬਣਨ ਤੋਂ ਪਹਿਲਾਂ ਉਸ ਦਾ ਕੋਈ ਜਥਾ ਜਾਂ ਉਸ ਕੋਲ ਫੌਜ ਹੋਣੀ ਜ਼ਰੂਰੀ ਹੈ। ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਕੋਲ 20,000 ਜਾਂ 10,000 ਦੀ ਆਪਣੀ ਖਾਲਸਾਈ ਫੌਜ ਸੀ। ਇਸੇ ਕਰਕੇ ਹੀ ਹੁਕਮਨਾਮੇ ਲਾਗੂ ਹੁੰਦੇ ਰਹੇ ਹਨ। ਐਵੇਂ ਨਹੀਂ ਮਹਾਰਾਜਾ ਰਣਜੀਤ ਸਿੰਘ ਹੱਥ ਜੋੜ ਕੇ ਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਇਸ ਦੀ 10,000 ਦੀ ਫੌਜ ਮੇਰੀਆਂ 10 ਲੱਖਾਂ ਫੌਜਾਂ ਦੇ ਉੱਤੇ ਭਾਰੂ ਪੈ ਸਕਦੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੀ ਫੌਜ ਜਿੱਥੇ ਨਿਰਭਉ ਅਤੇ ਨਿਰਵੈਰ ਸੀ, ਉੱਥੇ ਉਹ ਕਿਸੇ ਵੀ ਖਜ਼ਾਨੇ ਦੇ ਵਿੱਚੋਂ ਤਨਖਾਹ ਨਹੀਂ ਲੈਂਦੀ ਸੀ, ਸੇਵਾਦਾਰਾਂ ਦੇ ਰੂਪ ਵਿੱਚ ਵਿਚਰਦੇ ਸਨ। ਉਹ ਰਣ ਤੱਤੇ ਦੇ ਵਿੱਚ ਸ਼ਮ੍ਹਾ ਦੇ ਉੱਤੇ ਪਰਵਾਨੇ ਕੁਰਬਾਨ ਹੋਣ ਨੂੰ ਸਮਾਂ ਉਡੀਕਦੇ ਰਹਿੰਦੇ ਸੀ। ਇਹੋ ਜਿਹੀ ਫੌਜ ਦੇ ਸਾਹਮਣੇ ਆਹ ਜਿਹੜੇ ਬਾਦਲ ਕੇ ਢਿੱਡਲ ਜਿਹੇ ਤੁਰੇ ਫਿਰਦੇ ਹਨ, ਇਹ ਪਾਟੜੇ ਜਿਹੇ ਸਿੱਖ ਤੁਰੇ ਫਿਰਦੇ ਹਨ, ਇਹਨਾਂ ਦੀ ਕੀ ਜੁਰਤ ਹੈ ਕਿ ਅਕਾਲ ਤਖਤ ਸਾਹਿਬ ਦੇ ਖਿਲਾਫ ਇੱਕ ਵੀ ਫੈਸਲਾ ਲੈ ਲੈਣ। ਜਦ ਤੱਕ ਲੱਥੀ ਹੋਈ ਪੱਗ ਨੂੰ ਦੁਬਾਰਾ ਸਿਰ ਤੇ ਉਸੀ ਸ਼ਾਨ ਨਾਲ ਨਹੀਂ ਰੱਖਿਆ ਜਾਂਦਾ, ਤਾਂ ਜਾਣੇ ਖਣੇ ਵੀ ਤੁਹਾਡੀ ਪੱਗ ਵੱਲ ਝਾਕਦੇ ਹਨ। ਆਹ ਕਾਂਗਰਸੀ ਤੇ ਆਪ ਵਾਲੇ ਵੀ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੰਦੇ ਰਹੇ, ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਾਂਗੇ। ਲੜਾਵਾਂਗੇ ਤੁਹਾਨੂੰ ਚੋਣਾਂ, ਆਇਓ। ਅਸੀਂ ਸਿਰਫ ਜਾਗ ਹੀ ਨਹੀਂ ਚੁੱਕੇ, ਸਾਡਾ ਸੂਰਜ ਚੜ੍ਹਨ ਵਾਲਾ ਹੈ। ਸੂਰਜ ਦੇ ਚੜ੍ਹਨ ਤੋਂ ਪਹਿਲਾਂ ਜਿਹੜੀ ਲੋ ਨਿਕਲ ਆਉਂਦੀ ਹੈ, ਉਹ ਲੋ ਨਿਕਲ ਚੁੱਕੀ ਹੈ। ਵੱਖਰੀ ਗੱਲ ਹੈ, ਕਾਲੀਆਂ ਐਨਕਾਂ ਵਾਲਿਆਂ ਨੂੰ ਨਹੀਂ ਦਿਸਦੀ। ਆਪਣੇ ਅਸਲ ਮੁੱਦੇ ਤੇ ਵਿਸ਼ੇ ਨੂੰ ਹੁਣ ਮੈਂ ਇੱਥੇ ਸਪਸ਼ਟ ਕਰਾਂ। ਅਕਾਲ ਤਖਤ ਸਾਹਿਬ ਨੇ ਕਿਸੇ ਤੋਂ ਸੇਧ ਲੈਣੀ ਨਹੀਂ, ਬਲਕਿ ਸੇਧ ਦੇਣੀ ਹੈ। ਅਤੇ ਬਾਦਲ ਲਾਣਾ, ਜਿਨ੍ਹਾਂ ਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਵਾੜੇ ਹੋਏ ਲੋਕਾਂ ਦੇ ਚੁਣੇ ਨੁਮਾਇੰਦੇ, ਜੋ ਜੇ ਅਸੀਂ ਕਾਨੂੰਨ ਦੀ ਗੱਲ ਵੀ ਕਰ ਲਈਏ ਤਾਂ ਉਹ ਐਕਸਪਾਇਰ ਹੋ ਚੁੱਕੇ ਹਨ ਔਰ ਐਕਸਪਾਇਰ ਹੋਇਆਂ ਨੂੰ ਘੱਟੋ ਘੱਟ 10-11 ਸਾਲ ਬੀਤ ਚੁੱਕੇ ਹਨ। ਉਹ ਆਪਣਾ ਕੋਈ ਵੀ ਫੈਸਲਾ ਕਰਨ ਦਾ ਅਧਿਕਾਰ ਗੁਆ ਚੁੱਕੇ ਹਨ। ਪਰ ਸਾਡੇ ਕਈ ਲੀਡਰ ਇਹ ਵੀ ਮੈਂ ਕਹਿੰਦੇ ਸੁਣੇ ਨੇ ਕਿ ਜਲਦੀ ਜਲਦੀ ਸਰਕਾਰ ਚੋਣਾਂ ਦੁਬਾਰਾ ਕਰਵਾਵੇ। ਕਹਿਣ ਤੋਂ ਭਾਵ ਅਸੀਂ ਉਸ ਗੁਲਾਮੀ ਨੂੰ ਕੰਟੀਨਿਊ ਰੱਖਣ ਵਾਸਤੇ ਫਿਰ ਸੱਦਾ ਦੇ ਰਹੇ ਹਾਂ। ਜੇ ਤਾਂ ਚੋਣਾਂ ਕਰਾਉਣ ਵਾਸਤੇ ਇਸ ਲਈ ਕਹਿ ਰਹੇ ਹਾਂ ਕਿ ਗੁਰਦੁਆਰਿਆਂ ਦੀਆਂ ਗੋਲਕਾਂ ਸਾਡੇ ਹੱਥ ਵਿੱਚ ਆ ਜਾਣ, ਤਾਂ ਇਹ ਮੰਗ ਸਰਾਸਰ ਗਲਤ ਹੈ। ਜੇ ਚੋਣਾਂ ਕਰਵਾਉਣ ਲਈ ਇਸ ਵਾਸਤੇ ਕਹਿ ਰਹੇ ਹਾਂ ਕਿ ਗੁਰਦੁਆਰੇ ਦਾ ਪ੍ਰਬੰਧ ਸਾਡੇ ਹੱਥਾਂ ਵਿੱਚ ਆ ਜਾਵੇ, ਤਾਂ ਇਹ ਉਸ ਤੋਂ ਵੀ ਉਲਟ ਬਿਲਕੁਲ ਗਲਤ ਹੈ। ਲੋੜ ਹੈ ਵਕਤੀ ਹਾਕਮਾਂ ਦੀ ਗੁਲਾਮੀ ਨੂੰ ਨਕਾਰਨ ਦੀ। ਲੋੜ ਹੈ ਸਰਬੱਤ ਖਾਲਸਾ ਸੱਦ ਕੇ ਕੌਮ ਆਪਣੇ ਜਥੇਦਾਰ ਸਥਾਪਿਤ ਕਰੇ, ਨਾਲ ਹੀ ਐਲਾਨ ਕਰੇ, ਜੇ ਕੋਈ ਸ਼੍ਰੋਮਣੀ ਕਮੇਟੀ ਵੱਲੋਂ ਬਣਾਇਆ ਹੋਇਆ ਜਥੇਦਾਰ ਬੰਦਾ ਮੂਹਰੇ ਆਇਆ ਤਾਂ ਉਹ ਪੰਥ ਉਸ ਨਾਲ ਸਿੱਝੇਗਾ। ਸ਼੍ਰੋਮਣੀ ਕਮੇਟੀ ਦੇ ਬਣਾਏ ਹੋਏ ਕਿਸੇ ਵੀ ਜਥੇਦਾਰ ਨੂੰ ਸਿੱਖ ਕੌਮ, ਖਾਲਸਾ ਪੰਥ ਮਾਨਤਾ ਨਾ ਦੇਵੇ। ਕੋਈ ਵੀ ਮਸਲੇ ਦਾ ਮੰਗ ਪੱਤਰ ਅਕਾਲ ਤਖਤ ਸਾਹਿਬ ਦੇ ਉੱਤੇ ਇਹਨਾਂ ਦੇ ਚੁਣੇ ਹੋਏ ਜਥੇਦਾਰਾਂ ਕੋਲ ਜਾ ਕੇ ਨਾ ਦਿੱਤਾ ਜਾਵੇ, ਕੋਈ ਅਰਜ਼ੀ ਨਾ ਦਿੱਤੀ ਜਾਵੇ। ਆਪਣੇ ਫੈਸਲੇ ਖੁਦ ਆਪ ਕਿਸੇ ਥਾਂ ਤੇ ਬਹਿ ਕੇ ਕਰੋ। ਇਹ ਭਾਰਤੀ ਗੁਲਾਮੀ ਦੇ ਸਿਰ ਵਿੱਚ ਪਹਿਲੀ ਸੱਟ ਹੈ। ਮੈਂ ਖੁਦ ਟੈਲੀਵਿਜ਼ਨ ਦੇ ਉੱਤੇ ਕਈ ਜਥੇਬੰਦੀਆਂ, ਕਈ ਦਲਾਂ ਦੇ ਮੁਖੀਆਂ ਦੇ ਮੂੰਹੋਂ ਇਹ ਕਹਿੰਦਿਆਂ ਸੁਣਿਆ, ਸਰਕਾਰ ਚੋਣ ਕਰਾਵੇ, ਖਾਲਸਾ ਪੰਥ ਦਾ ਕੋਈ ਵਿਧੀ ਵਿਧਾਨ ਬਣੇ, ਜਥੇਦਾਰ ਕਿਵੇਂ ਚੁਣਨੇ ਹਨ, ਕਿਵੇਂ ਲਾਹੁਣੇ ਹਨ। ਸਵਾਲ ਇਹ ਨਹੀਂ ਕਿ ਜਥੇਦਾਰ ਕਿਵੇਂ ਲਾਉਣੇ ਹਨ ਤੇ ਕਿਵੇਂ ਲਾਹੁਣੇ ਹਨ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਥੇਦਾਰ ਨਿਯੁਕਤ ਕੌਣ ਕਰ ਸਕਦਾ ਹੈ, ਕੌਣ ਲਾ ਸਕਦਾ ਹੈ ਤੇ ਕੌਣ ਲਾਹ ਸਕਦਾ ਹੈ। ਹੁਣ ਵੀ ਅਸੀਂ ਤਕਰੀਬਨ ਬਾਰ-ਬਾਰ ਉਹਨਾਂ ਦੀ ਗੱਲ ਕਰੀ ਜਾਂਦੇ ਹਾਂ ਕਿ ਬਾਦਲਾਂ ਨੇ ਆਹ ਜਥੇਦਾਰ ਭਾਈ ਸਾਹਿਬ ਰਘਬੀਰ ਸਿੰਘ ਨੂੰ ਲਾਹ ਦਿੱਤਾ। ਅਸੀਂ ਇਹ ਸਵਾਲ ਬਿਲਕੁਲ ਨਹੀਂ ਕਰਦੇ ਕਿ ਇਹ ਬਾਦਲਾਂ ਨੂੰ ਅਧਿਕਾਰ ਕਿੱਥੋਂ ਮਿਲਿਆ, ਕਿਹਨੇ ਦਿੱਤਾ ਹੈ। ਜੇ ਇਸ ਨੂੰ ਸਰਕਾਰੀ ਤੌਰ ਤੇ ਕਾਨੂੰਨ ਮੁਤਾਬਕ, ਜਿਹੜਾ ਭਾਰਤ ਦਾ ਕਾਨੂੰਨ ਹੈ, ਉਸ ਮੁਤਾਬਕ ਵੀ ਜੇ ਟੈਂਪਰੇਰੀ ਮੰਨ ਲਿਆ ਜਾਵੇ, ਤਾਂ ਵੀ ਇਹ ਸਮਾਂ ਵਿਹਾ ਚੁੱਕੇ ਹਨ। ਇਹਨਾਂ ਦੀ 11 ਸਾਲ ਐਕਸਪਾਇਰੀ ਡੇਟ ਲੰਘ ਚੁੱਕੀ ਹੈ। ਇਹ ਤਾਂ ਕਰ ਹੀ ਨਹੀਂ ਸਕਦੇ। ਪਰ ਸਾਡੀ ਚੁੱਪ ਇਹਨਾਂ ਨੂੰ ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਦੀ ਖੁੱਲ੍ਹ ਦਿੰਦੀ ਹੈ। ਚੱਬੇ ਦੇ ਵਿੱਚ ਹੋਏ ਸਰਬੱਤ ਖਾਲਸਾ, ਜਿਸ ਨੂੰ ਮੈਂ ਆਪਣੇ ਤੌਰ ਤੇ ਸਰਬੱਤ ਖਾਲਸਾ ਨਹੀਂ ਮੰਨਦਾ, ਕਿਉਂਕਿ ਸਰਬੱਤ ਖਾਲਸਾ ਵਾਸਤੇ ਸਮੁੱਚੇ ਸੰਸਾਰ ਦੇ ਸਿੱਖਾਂ ਨੂੰ ਇੱਕ ਥਾਂ ਦੇ ਉੱਤੇ ਬਹਿ ਕੇ ਉਹਨਾਂ ਨਾਲ ਵਿਚਾਰ ਵਟਾਂਦਰੇ ਕਰਨੇ ਪੈਣੇ ਹਨ, ਫਿਰ ਜਾ ਕੇ ਕਿਧਰੇ ਕੋਈ ਫੈਸਲਾ ਲਿਆ ਜਾਣਾ ਹੈ। ਇਹ ਨਹੀਂ ਕੋਈ ਵੀ ਬੰਦਾ, ਕੋਈ ਵੀ ਪਾਰਟੀ ਦਾ ਮੁਖੀਆ ਆਪਣੇ ਵੱਲੋਂ ਹੀ ਚੁਣੇ ਹੋਏ ਤੇ ਆਪਣੇ ਵੱਲੋਂ ਹੀ ਨਿਰਧਾਰਤ ਕੀਤੇ ਹੋਏ ਬੰਦਿਆਂ ਨੂੰ ਸਰਬੱਤ ਖਾਲਸੇ ਦਾ ਨਾਂ ਦੇ ਦੇਵੇ। ਸਰਬੱਤ ਖਾਲਸਾ ਕੋਈ ਮੱਛੀ ਨਹੀਂ ਜਿਹਨੂੰ ਮਰਜ਼ੀ ਕੋਈ ਚੁੱਕ ਕੇ ਤੇ ਆਪਣੇ ਘੜੇ 'ਚ ਪਾ ਕੇ ਤੇ ਉੱਥੇ ਰੱਖੀ ਫਿਰੇ। ਸਰਬੱਤ ਖਾਲਸਾ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਅੰਮ੍ਰਿਤ ਨਹੀਂ ਛਕੇ ਔਰ ਖਾਸ ਕਰਕੇ ਜਿਹੜੇ ਖੁਦ ਸ਼ਰਾਬ ਦਾ ਸੇਵਨ ਕਰਦੇ ਹਨ, ਦਾੜ੍ਹੀ ਮੁੱਛਾਂ ਵੀ ਕੱਟੀ ਫਿਰਦੇ ਹਨ, ਉਹ ਤਾਂ ਕਤਈ ਸਰਬੱਤ ਖਾਲਸੇ ਦਾ ਹਿੱਸਾ ਹੀ ਨਹੀਂ ਹੋ ਸਕਦੇ। ਉਹ ਸਿਰਫ ਤੇ ਸਿਰਫ ਸੰਗਤ ਦਾ ਹਿੱਸਾ ਜ਼ਰੂਰ ਹੋ ਸਕਦੇ ਹਨ। ਫੈਸਲਾ ਸਰਬੱਤ ਖਾਲਸਾ ਨੇ ਕਰਨਾ ਹੈ, ਨਾ ਕਿ ਆਮ ਸੰਗਤ ਨੇ ਕਰਨਾ ਹੈ। ਆਮ ਸੰਗਤ ਅਤੇ ਸਰਬੱਤ ਖਾਲਸੇ ਦੇ ਵਿੱਚ ਅੰਤਰ ਹੈ। ਇਸ ਅੰਤਰ ਦਾ ਨਿਖੇੜਾ ਤੇ ਵਿਆਖਿਆ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਇਹ ਕਹਿਣਾ ਵੀ ਬੰਦ ਕਰੀਏ ਕਿ ਬਾਦਲ ਆਪਣੀ ਮਰਜ਼ੀ ਨਾਲ ਇਸ ਤਰ੍ਹਾਂ ਨਾ ਕਰਨ, ਇਹਨਾਂ ਨੂੰ ਕੋਈ ਵਿਧੀ ਵਿਧਾਨ ਬਣਾਉਣਾ ਚਾਹੀਦਾ ਹੈ। ਕਹਿਣ ਤੋਂ ਭਾਵ ਕਿ ਅਸੀਂ ਫਿਰ ਉਹਨਾਂ ਨੂੰ ਇੱਕ ਹੱਕ ਦੇ ਰਹੇ ਹਾਂ ਕਿ ਤੁਸੀਂ ਵਿਧੀ ਵਿਧਾਨ ਖਾਲਸੇ ਦਾ ਲੈ ਕੇ ਸ਼ਰਾਬਾਂ ਪੀਣ ਵਾਲੇ ਹੀ ਸਿੱਖਾਂ ਦੇ ਫੈਸਲੇ ਕਰਨ। ਜੇ ਸਿੱਖਾਂ ਦਾ ਰਾਜ, ਜੇ ਸਿੱਖਾਂ ਦੀ ਪਾਤਸ਼ਾਹੀ ਜਾ ਸਕਦੀ ਹੈ, ਸਿੱਖਾਂ ਦਾ ਅਰਬਾਂ ਖਰਬਾਂ ਦੀ ਜਾਇਦਾਦ ਅੰਗਰੇਜ਼ ਲੁੱਟ ਸਕਦੇ ਹਨ, ਭਾਰਤੀ ਲੁੱਟ ਸਕਦੇ ਹਨ, ਤਾਂ ਆਹ ਗੁਰਦੁਆਰੇ ਦੀਆਂ ਗੋਲਕਾਂ ਦੇ ਵਿੱਚ ਕਿੰਨਾ ਕੁ ਪੈਸਾ ਹੈ, ਕਿੰਨਾ ਕੁ ਹੋਰ ਲੁੱਟ ਲੈਣਗੇ? ਲੁੱਟ ਲੈਣ ਦਿਓ। ਇੱਕ ਤਾਂ ਚੋਣਾਂ ਕਰਵਾਉਣ ਵਾਲੀ ਗੱਲ ਕਰਨੀ ਸਿੱਖ ਬੰਦ ਕਰਨ, ਦੂਸਰਾ ਸਰਬੱਤ ਖਾਲਸਾ ਕਰਨ ਵਾਸਤੇ ਯਤਨ ਹੁਣ ਤੋਂ ਹੀ ਆਰੰਭੇ ਜਾਣ। ਇਹ ਵੀ ਜ਼ਰੂਰੀ ਨਹੀਂ ਕਿ ਸਰਬੱਤ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੀ ਕੀਤਾ ਜਾਵੇ। ਰਾਜਨੀਤਿਕ ਹਾਲਾਤਾਂ ਦੇ ਮੱਦੇਨਜ਼ਰ, ਕੌਮ ਦੀ ਗੁਲਾਮੀ ਦੇ ਮੱਦੇਨਜ਼ਰ ਇਸ ਤੇ ਕੋਈ ਨਵੀਂ ਜਗ੍ਹਾ, ਨਵਾਂ ਸਥਾਨ ਨਿਸ਼ਚਿਤ ਕੀਤਾ ਜਾ ਸਕਦਾ ਹੈ। ਉਹ ਜਗ੍ਹਾ ਪੰਜਾਬ ਤੋਂ ਬਾਹਰ, ਭਾਰਤ ਤੋਂ ਬਾਹਰ ਕਿਸੇ ਵੀ ਦੇਸ਼ ਵਿੱਚ ਕੀਤਾ ਜਾ ਸਕਦਾ ਹੈ। ਖਾਲਸਾ ਹਰੇਕ ਦੁਨੀਆ ਦੇ ਖਿੱਤੇ ਦੇ ਵਿੱਚ ਵਸਿਆ ਹੋਇਆ ਹੈ। ਕੌਮ ਆਪਣੇ ਜਥੇਦਾਰ ਸਥਾਪਿਤ ਕਰੇ ਅਤੇ ਉਹਨਾਂ ਜਥੇਦਾਰਾਂ ਦੇ ਲਈ ਇੱਕ ਛੋਟੀ ਜਿਹੀ ਖਾਲਸਾਈ ਫੌਜ ਵੀ ਦਿੱਤੀ ਜਾਵੇ, ਜਿਵੇਂ ਕਿ ਨਿਹੰਗ ਦਲਾਂ ਦੇ ਵਿੱਚ ਫੌਜ ਬਥੇਰੀ ਤੁਰੀ ਫਿਰਦੀ ਹੈ, ਇਸੇ ਤਰੀਕੇ ਉਹਨਾਂ ਨੂੰ ਨਿੱਜੀ ਇੱਕ ਛੋਟੀ ਜਿਹੀ ਫੌਜ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਹੁਕਮਨਾਮਿਆਂ ਨੂੰ ਲਾਗੂ ਕਰਵਾਉਣ ਲਈ ਇਹਨਾਂ ਦੀ ਵਰਤੋਂ ਕਰ ਸਕੇ। ਮੁਗਲਾਂ ਦੇ ਰਾਜ ਵਿੱਚ ਗੁਰੂ ਸਾਹਿਬਾਨ ਨੇ ਨਵੇਂ ਰਾਜ ਪ੍ਰਬੰਧ ਦੀ ਘੋਸ਼ਣਾ ਦਾ ਕਿੱਡਾ ਵਧੀਆ ਤਰੀਕਾ ਚੁਣਿਆ ਸੀ ਕਿ ਸਿੱਖ ਦਸਵੰਧ ਦੇਵੇ। ਇਹ ਦਸਵੰਧ ਕੀ ਹੈ? ਇਹ ਦਸਵੰਧ ਟੈਕਸ ਹੈ। ਕਿਸੇ ਦੂਸਰੇ ਦੇ ਰਾਜ ਵਿੱਚ ਜਦ ਤੁਸੀਂ ਵੱਖਰਾ ਟੈਕਸ ਵਸੂਲਦੇ ਹੋ ਤਾਂ ਇਸ ਦਾ ਸਪਸ਼ਟ ਅਰਥ ਹੈ ਕਿ ਤੁਸੀਂ ਕਿਸੇ ਰਾਜ ਦੀ ਸਿਰਜਣਾ ਵਾਲੇ ਪਾਸੇ ਤੁਰੇ ਹੋ। ਗੁਰੂ ਸਾਹਿਬਾਨ ਨੇ ਸ਼ਸਤਰ ਰੱਖਣ ਲਈ ਕਿਉਂ ਕਿਹਾ? ਇਹ ਵੀ ਕਿਸੇ ਰਾਜ ਦੀ ਸਿਰਜਣਾ ਵੱਲ ਸਿੱਧਾ ਇਸ਼ਾਰਾ ਸੀ। ਸਰਕਾਰਾਂ ਨਾਲ ਬਿਨਾਂ ਕਿਸੇ ਕਲੇਸ਼, ਬਿਨਾਂ ਕਿਸੇ ਵਿਰੋਧ, ਚੁੱਪ ਕਰਕੇ ਆਪਣੇ ਕਾਰਜਾਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ। ਅੱਜ ਸਿੱਖਾਂ ਨੂੰ, ਸਾਨੂੰ ਇਸ ਗੱਲ ਦੀ ਜ਼ਰੂਰਤ ਹੈ ਕਿ ਅਸੀਂ ਆਪਣੇ ਕਾਰਜਾਂ ਨੂੰ ਅੱਗੇ ਵਧਾਉਣ ਵਾਸਤੇ ਨਵੇਂ ਯਤਨਾਂ ਵਾਲੇ ਪਾਸੇ ਵਧੀਏ। ਜਦ ਤੱਕ ਅਸੀਂ ਸਰਬੱਤ ਖਾਲਸਾ ਬਣਾ ਕੇ ਕਿਸੇ ਗੁਰਮਤਿ ਵਿਧੀ ਵਿਧਾਨ ਦੁਆਰਾ ਨਵੇਂ ਜਥੇਦਾਰ ਸਥਾਪਿਤ ਨਹੀਂ ਕਰਦੇ ਅਤੇ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਦੀ ਮਾਨਤਾ ਨੂੰ ਰੱਦ ਨਹੀਂ ਕਰਦੇ, ਉਦੋਂ ਤੱਕ ਇਹ ਮਸਲਾ ਹੱਲ ਹੋਣ ਵਾਲਾ ਨਹੀਂ। ਜਦ ਬਾਦਲ ਜਦੋਂ ਆਪਣੀ ਕੋਈ ਗੁੰਡਾਗਰਦੀ ਕਰਦੇ ਹਨ, ਰਾਜਨੀਤਿਕ ਗੁੰਡਾਗਰਦੀ, ਤਾਂ ਸਾਨੂੰ ਉਸ ਵੇਲੇ ਵੀ ਸਿਰਫ ਬਿਆਨਾਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਇਹਨਾਂ ਦਾ ਰੱਜ ਕੇ ਡਟਵਾਂ ਵਿਰੋਧ ਕਰਨਾ ਚਾਹੀਦਾ ਹੈ। ਬੱਸਾਂ ਨੂੰ ਜਾਮ ਲਾਉਣੇ ਚਾਹੀਦੇ ਹਨ, ਸੜਕਾਂ ਬੰਦ ਕਰਨੀਆਂ ਚਾਹੀਦੀਆਂ ਹਨ, ਤਾਂ ਜੋ ਸੰਸਾਰ ਦਾ ਧਿਆਨ ਇਸ ਪਾਸੇ ਵੱਲ ਖਿੱਚਿਆ ਜਾ ਸਕੇ, ਸਿੱਖਾਂ ਦਾ ਧਿਆਨ ਇਸ ਪਾਸੇ ਵੱਲ ਖਿੱਚਿਆ ਜਾ ਸਕੇ। ਸਿੱਖ ਗੁਰਧਾਮਾਂ ਨੂੰ ਭਾਰਤੀ ਸੰਵਿਧਾਨਕ ਢਾਂਚੇ ਵਿੱਚੋਂ ਬਾਹਰ ਕੱਢਣ ਦਾ ਇਹੋ ਹੀ ਇੱਕੋ ਇੱਕ ਤਰੀਕਾ ਹੈ। ਹੁਣ ਜੇ ਇਹ ਗੱਲ ਮੰਨ ਲਈ ਜਾਵੇ ਕਿ ਜੇ ਕਿਸੇ ਨੂੰ ਇਹਨਾਂ ਨੇ ਨਵਾਂ ਜਥੇਦਾਰ ਬਣਾਇਆ ਅਤੇ ਉਹ ਜਥੇਦਾਰ 2 ਦਸੰਬਰ ਵਾਲੇ ਫੈਸਲਿਆਂ ਨੂੰ ਰੱਦ ਕਰੇ, ਤਾਂ ਇਹ ਕਿਸੇ ਵੀ ਨਵੇਂ ਬਣੇ ਜਥੇਦਾਰ ਦਾ ਕੋਈ ਹੱਕ ਨਹੀਂ। ਇਹ ਫੈਸਲੇ ਕੋਈ ਬਸੰਤ ਦੇ ਉੱਤੇ ਉੱਡਦੀਆਂ ਹੋਈਆਂ ਗੁੱਡੀਆਂ ਨਹੀਂ ਕਿ ਡੋਰ 'ਚ ਡੋਰ ਫਸਾ ਕੇ ਕਾਂਟਾ ਲਾ ਕੇ ਕੱਟ ਦਿਓ। ਪੰਜ ਸਿੰਘ ਸਾਹਿਬਾਨਾਂ ਦੇ ਜਿਹੜੇ ਫੈਸਲੇ ਨੇ, ਇਹ ਗੁਰੂ ਦਾ ਫੈਸਲਾ ਹੁੰਦਾ ਹੈ ਤੇ ਗੁਰੂ ਦਾ ਫੈਸਲਾ ਤ੍ਰੈਕਾਲ ਦੇ ਵਿੱਚ ਲਾਗੂ ਹੁੰਦਾ ਹੈ। ਅੱਜ ਤੋਂ, ਹੁਣ ਤੋਂ, ਅੱਜ ਦੀ ਤਾਰੀਖ ਤੋਂ ਸਿੱਖ ਕੌਮ ਇਹ ਫੈਸਲਾ ਲਵੇ ਕਿ ਉਹ ਸਰਬੱਤ ਖਾਲਸਾ ਕਦੋਂ ਕਰਵਾ ਰਹੀ ਹੈ, ਉਸ ਵਾਸਤੇ ਯਤਨ ਹੁਣ ਤੋਂ ਆਰੰਭ ਕਰ ਦਿੱਤੇ ਜਾਣ। ਇੰਨਿਆਂ ਹੀ ਵਿਚਾਰਾਂ ਨਾਲ ਇੱਥੇ ਹੀ ਵਿਚਾਰਾਂ ਨੂੰ ਸੰਕੋਚਦਾ ਹੋਇਆ ਖਿਮਾ ਜਾਚਨਾ ਕਰਦਾ ਹਾਂ। ਕੋਈ ਵੀ ਗੱਲ ਐਸੀ ਲੱਗੇ ਜੋ ਗੁਰਮਤਿ ਵਿਰੋਧੀ ਹੋਵੇ, ਉਸ ਪ੍ਰਤੀ ਪਹਿਲਾਂ ਹੀ ਖਿਮਾ ਜਾਚਨਾ ਕਰਦਾ ਹਾਂ। ਮੇਰੇ ਇਹ ਵਿਚਾਰ ਮਹਿਜ ਇੱਕ ਸਲਾਹ ਹਨ। ਅਗਰ ਇਹ ਸਲਾਹਾਂ ਚੰਗੀਆਂ ਲੱਗਦੀਆਂ ਹਨ ਤਾਂ ਬਹੁਤ ਵਧੀਆ ਗੱਲ ਹੈ। ਅਗਰ ਇਹ ਵਿਚਾਰਾਂ ਸਹੀ ਨਹੀਂ ਲੱਗਦੀਆਂ ਤਾਂ ਵੀ ਇਹਨਾਂ ਵਿੱਚ ਸੋਧ ਕੀਤੀ ਜਾ ਸਕਦੀ ਹੈ। ਇਹਨਾਂ ਹੀ ਗੱਲਾਂ ਨਾਲ ਕਹਿੰਦਾ ਹੋਇਆ ਆਖਰੀ ਬੇਨਤੀ ਕਰਦਾ ਹਾਂ, ਆਪ ਜੀ ਨੇ like ਵੀ ਕਰਨਾ, ਜੇ subscribe ਨਹੀਂ ਕੀਤਾ ਤਾਂ ਉਹ ਵੀ ਕਰ ਲੈਣਾ, ਅਗਾਂਹ ਵੀ share ਕਰਨਾ ਤਾਂ ਕਿ ਇਹਨਾਂ ਵਿਚਾਰਾਂ ਦਾ ਪ੍ਰਸਾਰ ਅਤੇ ਫੈਲਾਅ ਹੋ ਸਕੇ। ਜਿਉਂਦੇ ਵਸਦੇ ਰਹੋ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।